ਆਪਾਂ ਦੋ ਜਾਨਵਰ ਤੋਰ ਕੇ ਦਿਖਾਉਨੇ ਆ, ਇੱਕ ਗਾਂ ਗਈ ਤੇ ਇੱਕ ਇੱਧਰ ਮੱਝ ਹੈਗੀ। ਪਹਿਲਾਂ ਮੱਝ ਨੂੰ ਤੁਰਦੀ ਨੂੰ ਚੈੱਕ ਕਰ ਲਿਓ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ। ਅਡਰ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਸਿੰਗ ਕੁੰਡਿਆਂ ਦੀ ਹੈ, ਚੌੜਾਈ ਬਹੁਤ ਹੈਗੀ, ਦੇਖ ਸਕਦੇ ਹੋ। ਮੋੜ ਲਾ।
ਕੀ ਰਿਕਾਰਡ ਹੈ ਇਹਦਾ? ਕਿੰਨਵੇਂ ਸੂਏ ਸੂਈ?
ਤੁਰਦੀ ਨੂੰ ਤੁਸੀਂ ਫੇਰ ਚੈੱਕ ਕਰ ਲਿਓ। ਫਿਰ ਆਪਾਂ ਤੁਹਾਨੂੰ ਤੋਰ ਕੇ ਸਾਰੀ ਤਸੱਲੀ ਕਰਾ ਦਿੰਨੇ ਆ। ਅਡਰ ਦੇਖ ਸਕਦੇ ਹੋ, ਬੱਚਾ ਮੂਹਰੇ ਖੜਾ ਹੈ। ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ, ਇਧਰੋਂ ਦੇਖ ਸਕਦੇ ਹੋ। ਸਪੇਸ ਵੀ ਬਹੁਤ ਆ, ਸੰਭੀ ਵੀ ਚੰਗੀ ਹੈਗੀ। ਉਸ ਤੋਂ ਬਾਅਦ ਤੁਹਾਨੂੰ ਗਾਂ ਤੋਰ ਕੇ ਦਿਖਾਉਂਦੇ ਹਾਂ, ਡਿਟੇਲ ਇਕੱਠੀ ਲੈ ਲਾਂਗੇ ਫਿਰ ਆਪਾਂ। ਇਹ ਕ੍ਰਾਸ ਬਰੀਡ ਦੇ ਵਿੱਚ ਗਾਂ ਪੈਂਦੀ ਹੈ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ ਤੇ ਤਾਜ਼ੀ ਸੂਈ ਲੱਗਦੀ ਹੈ। ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਥਣ ਚੰਗੇ ਹੈਗੇ, ਸੋਹਣੇ ਹੈਗੇ। ਤੇ ਡਿਟੇਲ ਆਪਾਂ ਦੋਵਾਂ ਦੀ ਇਕੱਠਿਆਂ ਦੀ ਪੁੱਛ ਲਾਂਗੇ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹਰਨੇਕ ਸਿੰਘ ਜੀ, ਪਿੰਡ ਬਹਿਬਲ ਕਲਾਂ।
ਠੀਕ ਆ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਫਰੀਦਕੋਟ ਆ ਜੀ।
ਜ਼ਿਲ੍ਹਾ ਫਰੀਦਕੋਟ ਆ ਜੀ।
ਫਰੀਦਕੋਟ ਨੇੜਿਓਂ ਪਹੁੰਚੇ ਹੋ।
ਅੱਜ ਦੋ ਪਸ਼ੂ ਲੈ ਕੇ ਆਏ ਹੋ ਜੀ?
ਦੋ ਪਸ਼ੂ ਲੈ ਕੇ ਆਏ।
ਵਪਾਰ ਦਾ ਕੰਮ ਆ?
ਹਾਂਜੀ, ਆਪਾਂ ਲੈ ਵੇਚ ਕਰ ਲੈਂਦੇ ਹਾਂ ਜੀ, ਲੈ ਆਉਂਦੇ।
ਠੀਕ ਹੈ ਜੀ।
ਜਾਣੀ ਵਪਾਰ ਕਰਦੇ ਹੋ?
ਹਾਂਜੀ, ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਮੱਝ ਦਿਖਾਈ ਹੈ ਤੋਰ ਕੇ, ਕਿਹੜਾ ਸੂਆ, ਕਿਹੜਾ ਸੂਆ ਵਾ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਜੀ ਅੱਜ 20-25 ਦਿਨ ਹੋ ਗਏ ਇਹਨੂੰ।
20-25 ਦਿਨ। ਬੱਚਾ ਕੀ ਆ?
ਕੱਟੀ ਮਗਰ ਆ ਜੀ।
ਮਗਰ ਕੱਟੀ ਆ। ਕਿੰਨਾ ਹੁਣ ਤਿਆਰ ਹੋਊ ਦੁੱਧ ਬਈ?
ਦੁੱਧ ਹੁਣ ਤਿਆਰ 16 ਲੀਟਰ ਹੋਊਗਾ ਜੀ।
16 ਲੀਟਰ।
ਤਸੱਲੀ ਵਾਲਾ ਤਿਆਰ ਆ ਜਮਾ?
ਬਿਲਕੁਲ ਜੀ।
ਠੀਕ ਆ।
ਜਿਹੜਾ ਕੋਈ ਮਰਜ਼ੀ ਆ ਕੇ ਚਵਾ ਕੇ ਲੈ ਜਾਏ।
ਘਰੋਂ ਗਾਰੰਟੀ ਨਾਲ ਚਵਾ ਦਾਂਗੇ ਜੀ?
ਹਾਂਜੀ, ਘਰੋਂ ਗਾਰੰਟੀ ਨਾਲ ਚਵਾ ਸਕਦੇ ਹਾਂ ਦੋ ਟਾਈਮ।
ਕੰਡੇ ਲਾ ਸਕਦਾ?
ਹਾਂਜੀ, ਹਾਂਜੀ, ਕੰਡੇ ਤੇ ਲਾ ਸਕਦਾ।
ਠੀਕ ਆ।
ਫੁੱਲ ਗਾਰੰਟੀ ਆਪਣੀ?
ਫੁੱਲ ਗਾਰੰਟੀ ਹੋਊਗੀ ਜੀ ਇਹਦੀ ਝੋਟੀ।
ਠੀਕ ਆ।
ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਇਹਦਾ 25 ਰੱਖਦੇ ਹਾਂ ਜੀ।
1.25?
1.25। ਕਿੱਥੋਂ ਦੀ ਦੇਣੀ ਆ?
ਇਹ ਦੇ ਦਿਆਂਗੇ ਜੀ 1.15 ਦੀ।
1.15 ਦੀ।
ਹੋਰ ਵੀ ਹੋ ਜੂ ਮਾਣ ਤਾਣ?
ਮਾਣ ਤਾਣ ਕਰ ਦਿਆਂਗੇ।
ਮੌਕੇ ਤੇ ਹੋ ਜੂਗਾ ਨਾ?
ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਠੀਕ ਆ। ਤੇ ਜਿਹੜੀ ਆਪਾਂ ਇਹ ਗਾਂ ਦਿਖਾਈ ਹੈਗੀ?
ਹਾਂਜੀ, ਗਾਂ ਥੱਲੇ ਹੁਣ ਹੋਊਗੀ ਜੀ, ਇਹਦੇ ਥੱਲੇ 13-14 ਲੀਟਰ ਬੌਹਲੀ ਹੋਊਗੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ। ਬੱਚਾ ਵੱਛਾ ਹੈ?
ਵੱਛਾ ਮਗਰ ਹੈ ਜੀ।
ਠੀਕ ਆ, ਮੂਹਰੇ ਬੈਠਾ ਹੈ ਨਾ?
ਹਾਂਜੀ, ਹਾਂਜੀ।
ਸੂਆ ਕਿਹੜਾ ਇਹਦਾ ਜੀ?
ਸੂਆ।